Punjab police ਲਗਾਤਾਰ ਨਸ਼ਾ ਤਸਕਰਾਂ ਦੇ ਖਿਲਾਫ ਮੁਹਿੰਮ ਉਲੀਕੀ ਹੋਈ ਹੈ ਔਰ ਉਸਕੇ ਤਹਿਤ ਭਾਵੇਂ ਕੋਈ ਸ਼ਰਾਬ ਵੇਚਣ ਵਾਲਾ ਹੈ, ਕੋਈ ਨਸ਼ਾ ਕੋਈ ਕਿਸੇ ਤਰ੍ਹਾਂ ਦਾ ਵੇਚਦਾ ਹੈ, ਉਹਨਾਂ ਦੇ ਖਿਲਾਫ ਸਖਤ ਐਕਸ਼ਨ ਕਰ ਰਹੀ ਹੈ। ਸਮਾਣਾ ਸਿਟੀ ਪੁਲਿਸ ਵੱਲੋਂ ਭਾਖੜਾ ਨਹਿਰ ਚੀਕਾ ਪੁਲ ਦੇ ਨਜ਼ਦੀਕ ਸੂਚਨਾ ਮਿਲਣ ਤੇ ਕਥਿਤ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਉਹਨਾਂ ਤੋਂ ਦੇਸੀ ਸ਼ਰਾਬ ਹਰਿਆਣਾ ਰਾਜ ਦੀ ਬਰਾਮਦ ਹੋਈ ਹੈ। ਕਥਿਤ ਆਰੋਪੀ ਹੈ, ਇਹਨਾਂ ਨੇ ਕਬੂਲ ਕਰਿਆ ਕਿ ਜਿਹੜਾ ਕਥਿਤ ਇੱਕ ਵਿਅਕਤੀ ਹੈ ਨਾਭੇ ਦਾ, ਉਸਨੇ ਕਿਹਾ ਕਿ ਮੈਂ ਪਹਿਲੇ ਵੀ, ਮਤਲਬ ਮੇਰੇ ਤੇ ਪਹਿਲੇ ਹੀ ਮਾਮਲਾ ਦਰਜ ਹੈ ਔਰ ਇਸ ਦੇ ਤਹਿਤ ਇਹਨੂੰ ਸਮਾਣਾ ਅਦਾਲਤ 'ਚ ਪੇਸ਼ ਕਰਕੇ ਪੁਲਿਸ ਰਿਮਾਂਡ ਦੀ ਮੰਗ ਕਰਦੀ ਹੈ। ਹੈੱਡ ਕਾਂਸਟੇਬਲ ਪ੍ਰਦੀਪ ਸੇ ਪੇਸ਼ ਕਰ ਰਹੇ हैं, ਮੈਡੀਕਲ ਕਰਾਉਣ ਆਏ हैं ਸਰਕਾਰੀ ਹਸਪਤਾਲ 'ਚ। ਪ੍ਰਦੀਪ ਜੀ, ਇਹ ਕਿਸ ਤਰ੍ਹਾਂ ਕਾਬੂ ਆਏ, ਕਿਸ ਤਰ੍ਹਾਂ ਕੀ ਕੀ ਬਰਾਮਦਗੀ ਹੋਈ ਇਹਨਾਂ ਕੋਲ?
ਨਾ ਮਾਨਯੋਗ ਐਸਐਸਪੀ ਸਾਹਿਬ ਤੇ ਹੋਰ ਸੀਨੀਅਰ ਅਫਸਰਾਂ ਦੇ ਹੁਕਮ ਅਨੁਸਾਰ ਨਸ਼ਾ ਤਸਕਰਾਂ ਖਿਲਾਫ ਲਗਾਤਾਰ ਪੁਲਿਸ ਵੱਲੋਂ ਅਭਿਆਨ ਚਲਾਇਆ ਜਾ ਰਿਹਾ ਹੈ, ਜਿਹਦੇ ਸੰਬੰਧ ਵਿੱਚ ਲਗਾਤਾਰ ਰੇਡਾਂ ਵੀ ਕੀਤੀਆਂ ਜਾ ਰਹੀਆਂ ਨੇ ਤੇ ਜਿੱਥੋਂ ਕਿਤੋਂ ਵੀ ਪਤਾ ਲੱਗਦਾ ਕੋਈ ਤਸਕਰੀ ਹੋ ਰਹੀ ਹੈ, ਉਹਨਾਂ ਨੂੰ ਵੀ ਕਾਬੂ ਕਰਨ ਲਈ ਲਗਾਤਾਰ ਕੋਸ਼ਿਸ਼ਾਂ ਜਾਰੀ ਨੇ। ਮੁਖਬਰ ਨੇ ਇਤਲਾਹ ਦਿੱਤੀ ਸੀ ਕਿ ਨਾਭੇ ਦੇ ਰਹਿਣ ਵਾਲੇ ਦੋ ਵਿਅਕਤੀ ਹਰਿਆਣਾ ਨੰਬਰ ਗੱਡੀ ਵਿੱਚ ਹਰਿਆਣੇ ਤੋਂ ਲਿਆ ਕੇ ਸ਼ਰਾਬ ਪੰਜਾਬ ਵਿੱਚ ਮਹਿੰਗੇ ਰੇਟਾਂ 'ਤੇ ਵੇਚਦੇ ਨੇ, ਜਿਹਦੇ ਸੰਬੰਧ ਵਿੱਚ ਪੁਲ ਨਹਿਰ ਸਮਾਣਾ ਨਾਕਾਬੰਦੀ ਕੀਤੀ ਗਈ। ਤਾਂ ਨਾਕਾਬੰਦੀ ਦੌਰਾਨ ਸਾਡੇ ਕੋਲ ਇੱਕ ਹਰਿਆਣਾ ਨੰਬਰ ਦੀ ਗੱਡੀ ਦੇ ਵਿੱਚ ਦੋ ਵਿਅਕਤੀ ਹੈਪੀ ਕੁਮਾਰ ਤੇ ਵਿਸ਼ਾਲ ਕੁਮਾਰ, ਇਹਨਾਂ ਨੂੰ ਕਾਬੂ ਕਰਕੇ ਇਹਨਾਂ ਕੋਲੋਂ 12 ਪੇਟੀਆਂ, 144 ਬੋਤਲਾਂ ਸ਼ਰਾਬ ਠੇਕਾ ਦੇਸੀ ਹਰਿਆਣਾ ਸ਼ਾਹੀ।
ਮੁਕੱਦਮਾ ਦਰਜ ਹੋ ਗਿਆ ਇਹਦੇ ਖਿਲਾਫ?
ਹਾਂਜੀ, ਮੁਕੱਦਮਾ ਨੰਬਰ 75 ਹੈ, FIR lodge ਹੋ ਗਈ ਹੈ।
ਮੈਡੀਕਲ ਕਰਾ ਲਿਆ?
ਹਾਂਜੀ, ਮੈਡੀਕਲ ਕਰਾ ਕੇ ਉਹਨਾਂ ਨੂੰ ਮਾਨਯੋਗ ਅਦਾਲਤ ਪੇਸ਼ ਕੀਤਾ ਜਾਵੇਗਾ ਜੀ।
ਅਸੀਂ ਤਾਂ ਕਹਿੰਦੇ ਭੇਜਤਾ ਸੀ, ਵੈਸੇ ਹੀ ਆ ਗਏ ਜੀ। ਮੈਨੂੰ ਪਹਿਲਾਂ ਛੱਡਤਾ ਸੀ, ਮੈਨੂੰ 2-3 ਸਾਲ ਹੋ ਗਏ ਛੱਡਿਆ ਹੋਇਆ ਸੀਗਾ। ਸਰ, 500-700 ਰੁਪਏ ਬਣਦਾ ਇੱਕ ਪੇਟੀ ਮਗਰ। ਇੱਕ ਅੱਧੀ ਪੇਟੀ ਵੇਚਦੇ ਹਾਂ ਬਸ।
ਗਲਤੀ ਹੋ ਗਈ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.